ਪੰਜਾਬੀ ਇੰਡਸਟਰੀ ਦਾ ਕਾਲਾ ਸੱਚ ਸਾਹਮਣੇ ਰਾਜਵੀਰ ਜਵੰਦੇ ਦੀ ਮੌਤ ਦੇ ਵੇਲੇ ਆਇਆ। ਦੇਖੋ, ਇੱਕ ਪਾਸੇ ਰਾਜਵੀਰ ਜਵੰਦੇ ਦੀ ਮੌਤ ਹੋ ਗਈ, ਦੂਜੇ ਦਿਨ ਉਸੇ ਟਾਈਮ ਹੀ ਵਰਿੰਦਰ ਘੁੰਮਣ ਦੀ ਮੌਤ ਹੋ ਗਈ ਤੇ ਇਹਨਾਂ ਦੋ ਮੌਤਾਂ ਦੇ ਬਾਵਜੂਦ ਗਿੱਪੀ ਗਰੇਵਾਲ ਗ੍ਰੈਂਡ ਪੈਲਸ ਦੇ ਵਿੱਚ ਸ਼ੂਟਿੰਗ ਕਰ ਰਿਹਾ ਸੀ ਆਪਣੀ ਆਉਣ ਵਾਲੀ ਨਵੀਂ ਫਿਲਮ ਦੀ। ਤੇ ਇੱਕ ਪਾਸੇ ਮਨਕੀਰਤ ਔਲਖ ਨੇ ਜਮਾਂ ਹੀ ਸਿਰਾ ਲਾਤਾ, ਡਰਾਮਾ ਕਰਨ ਦੀ ਕੋਈ ਕਸਰ ਹੀ ਨਹੀਂ ਛੱਡੀ। ਮਨਕੀਰਤ ਔਲਖ ਚੰਗਾ ਭਲਾ ਹੰਸਰਾਜ ਦੇ ਨਾਲ ਗੀਤ ਗਾ ਰਿਹਾ ਸੀਗਾ, ਵਧੀਆ ਹੱਸ ਖੇਡ ਰਿਹਾ ਸੀਗਾ। ਜਦੋਂ ਉਹਦੇ ਸੰਸਕਾਰ ਤੇ ਪਹੁੰਚਿਆ ਤਾਂ ਡਰਾਮੇ ਇੰਝ ਕਰ ਰਿਹਾ ਸੀਗਾ ਜਿਵੇਂ ਇਹਨੂੰ ਬਾਹਲਾ ਦੁੱਖ ਲੱਗਿਆ ਹੋਵੇ। ਦੇਖੋ, ਸ਼ਰਮ ਮੰਨਣੀ ਚਾਹੀਦੀ ਹੈ ਇਹੋ ਜਿਹੇ ਲੋਕਾਂ ਨੂੰ ਜੋ ਡਰਾਮੇ ਕਰਦੇ ਨੇਗੇ, ਤੇ ਪੈਸੇ ਦੇ ਭੁੱਖੇ ਲੋਕ ਕਿਸੇ ਦੇ ਨਹੀਂ ਹੋ ਸਕਦੇ। ਇਹ ਸਿਰਫ ਡਰਾਮੇ ਕਰਕੇ ਲੋਕਾਂ ਨੂੰ ਬੇਵਕੂਫ ਬਣਾਉਣਾ ਚਾਹੁੰਦੇ ਨੇਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਨਾਲ ਆਪਣੇ ਵਿਚਾਰ ਦੱਸਿਓ ਇਹਨਾਂ ਲੋਕਾਂ ਬਾਰੇ ਵੀ ਇਹ ਲੋਕ ਜੋ ਕਰ ਰਹੇ ਨੇ ਸਹੀ ਨੇ ਜਾਂ ਗਲਤ ਨੇ।